ਹਾਂਜੀ ਮਿੱਤਰੋ, ਕੀ ਹਾਲ ਚਾਲ? I hope ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ ਤੇ ਅੱਜ ਆਪਾਂ ਲੈ ਕੇ ਆਏ ਹਾਂ ਤੁਹਾਡੇ ਵਾਸਤੇ ਘੈਂਟ ਜਿਹੀ ਵੀਡੀਓ। ਸਭ ਤੋਂ ਪਹਿਲਾਂ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਵੀਡੀਓ ਨੂੰ ਇੰਨਾ ਪਿਆਰ ਦੇਣ ਲਈ। ਐਦਾਂ ਹੀ ਸਪੋਰਟ ਕਰਦੇ ਰਹੋ, ਮੈਂ ਤੁਹਾਡੇ ਵਾਸਤੇ ਵਧੀਆ ਤੋਂ ਵਧੀਆ ਵੀਡੀਓ ਲੈ ਕੇ ਆਉਂਦਾ ਰਹੂੰਗਾ। ਹੁਣ ਸਭ ਤੋਂ ਪਹਿਲਾਂ ਤੁਸੀਂ ਆ ਵੀਡੀਓਜ਼ ਵੇਖੋ, ਫਿਰ ਇਹਨਾਂ ਦੇ ਫਨੀ ਫਨੀ comment ਪੜ੍ਹਦੇ ਆ ਤੇ comment ਵੀ ਬਹੁਤ ਫਨੀ ਹੋਣ ਵਾਲੇ ਆ, ਇਸ ਲਈ ਵੀਡੀਓ ਲਾਸਟ ਤੱਕ ਜ਼ਰੂਰ ਵੇਖਿਓ।
आइए देखते हैं, बैठ मजा आएगा।
ਹੋਰ ਪਾਉ ਕਹਿ ਕੇ ਗੱਲ ਸਾਡੇ ਤੋਰੀ ਦੀ, ਢੂਆ ਮਾਰ ਕਹਿ ਕੇ ਦਈਏ ਢੋਲ ਨੀ।
ਦਾਦਾ ਤੇਰੀ ਬਥੂਈ ਲੱਭੀ ਜਾਂਦਾ। ਮਾਝੇ ਵਾਲੇ ਨਾ ਨਾ ਝੁੱਗੀ ਵਾਲੇ।
ਸਾਡੇ ਚ ਕੋਈ ਬਹੁਤੀ ਛਿੱਟੇ ਮਾਰੀ ਨਾ, ਲੱਗੀ ਜਾਵੇ ਜਿਹਨੂੰ ਲੱਗੇ ਗਾਲ ਨੀ।
ਮਾਝੇ ਵਾਲੇ ਨਾ ਨਾ ਵਿਹੜੇ ਵਾਲੇ। ਭਰਾ, ਮਾਝੇ ਦਾ ਜਲੂਸ ਨਾ ਕੱਢ, ਕੋਈ ਹੋਰ ਗਾਣਾ ਲਾ ਲਿਆ ਕਰ। ਤੁਰਦੀਆਂ ਫਿਰਦੀਆਂ ਅਗਰਬੱਤੀਆਂ।
ਤੈਨੂੰ ਪਊਗੀ ਨਿਭਾਉਣੀ ਜੇ ਤੂੰ ਲਾਈ ਆ।
ਕੋਈ ਗੱਲ ਨਹੀਂ ਵੀਰੇ, ਭੋਰੀ ਚੱਲ, ਅਸੀਂ ਵੀ ਵਿਹਲੇ ਹੀ ਆ। ਮੁੰਡੇ ਨਾਲ ਹੀ ਸੀਰੀਅਸ ਹੋਇਆ ਫਿਰਦਾ ਪਤੰਦਰ।
ਫਿਰ ਕਹਿੰਦੀ ਨਾ ਕੈਨੇਡੋਂ ਮਾਸੀ ਆਈ ਆ। ਤੈਨੂੰ ਪਊਗੀ ਨਿਭਾਉਣੀ ਜੇ ਤੂੰ ਲਾਈ ਆ।
ਜੇ ਕਿਸੇ ਨੂੰ ਚੰਗਾ ਨਹੀਂ ਬੋਲ ਸਕਦੇ, ਗਾਲਾਂ ਜ਼ਰੂਰ ਕੱਢਿਆ ਕਰੋ। ਨਾ ਅਸੀਂ ਫੁੱਦੂ ਆ ਯਾਰ, ਸਾਨੂੰ ਦਿਖਦਾ ਨਹੀਂ, ਮੁੰਡੇ ਨਾਲ ਭੋਰੀ ਜਾਨਾ।
ਪਊਗੀ ਨਿਭਾਉਣੀ ਜੇ ਤੂੰ ਲਾਈ ਆ, ਫਿਰ ਕਹਿੰਦੀ ਨਾ ਕੈਨੇਡੋਂ ਮਾਸੀ ਆਈ ਆ।
ਇਹ ਆਪ ਤਾਂ ਫੁੱਦੂ ਆ, ਬਾਕੀਆਂ ਨੂੰ ਵੀ ਸਮਝਦਾ। ਲੱਖ ਦੀ ਲਾਹਨਤ ਬਾਈ ਤੈਨੂੰ।
ओ लोगों ने तो दिए होंगे बड़े बड़े
ਜੀ ਵਾਲੀ ਗੋਲੀ ਅੱਜ ਭਾਬੀ ਨੂੰ ਵੀ ਖਵਾਤੀ। ਕੰਜਰ ਨੇ ਦਿਲ ਹੀ ਪਾੜ ਦਿੱਤਾ ਸੀ। ਕਿਹੜੀ ਬਿਮਾਰੀ ਆ ਭਰਾਵਾ ਤੈਨੂੰ?
तो दिए होंगे बड़े बड़े नजराने, लाई हूँ मैं तेरे लिए दिल में।
ਪੰਜਾਬੀਆਂ ਦਾ ਮਿੱਠਨ ਚੱਕਰਵਰਤੀ। ਬਾਈ ਧੌਣ ਤਾਂ ਕੱਛੂ ਵਾਂਗ ਖਲਾਉਂਦਾ।
ਫੰਕਸ਼ਨ ਤੋਂ ਆ ਗਏ ਸੀਗੇ ਤੇ ਦੀਦੀ ਬੋਲੇ ਮਾੜਾ ਜਿਹਾ।
ਸਤਿ ਸ੍ਰੀ ਅਕਾਲ ਜੀ, ਮੈਂ ਝੁੰਬੇ
ਮੇਕਅਪ ਦੀ ਵੀ ਇੱਜ਼ਤ ਲੁੱਟੀ ਪਈ ਆ ਇਹਨਾਂ ਨੇ। ਮੈਂ ਰਾਤ ਨੂੰ ਵੀਡੀਓ ਦੇਖ ਲਈ, ਬੜੇ ਡਰਾਵਣੇ ਸੁਪਨੇ ਆਏ ਕਸਮ ਨਾਲ।
ਵਾਲੀ ਸ਼ੀਦੀ ਤੇ ਇੱਧਰ ਸਾਡਾ ਜੀਤੂ ਦੀਪ ਜੀ ਤੇ ਇੱਧਰ ਮੇਰੀ ਛੋਟੀ ਭੈਣ ਸੋਨੂ ਤੇ ਇੱਧਰ
ਤੁਹਾਡੇ ਪਿੱਛੇ ਚੀਜ਼ ਲੱਗ ਗਈ ਆ ਜਿਹੜੀ ਬੈਠ ਬੈਠੀ ਆ। ਨਾ ਨਾ ਬਾਈ, ਕਿਸੇ ਨੇ ਬਾਹਾਂ ਵੱਲ ਨਹੀਂ ਵੇਖਣਾ।
ਤੇ ਇੱਧਰ ਇਹਦਾ ਤੇਰਾ ਨਾਂ ਕੀ ਹੈ ਬੇ ਮਰਨੇ? ਹੁਸਨ। ਅਸੀਂ ਇਕੱਠੇ ਪ੍ਰੋਗਰਾਮ ਲਾ ਕੇ ਆਏ ਤੀਆਂ।
ਕੈਮਰੇ 'ਚ ਕੈਦ ਹੋਇਆ ਨੇ ਇੱਕ ਅਨੋਖਾ ਜੀਵ। ਰੰਗ ਵਾਲਾ ਬੁਰਸ਼ੀ ਮਾਰਿਆ ਲੱਗਦਾ ਮੂੰਹ ਤੇ। ਅੱਛਾ ਅੱਛਾ, ਐਦਾਂ ਦੀ ਹੁੰਦੀ ਆ ਚੜੇਲ।
ਤੈਨੂੰ ਚੰਗੀ ਲੱਗੇ ਫੌਜ ਦੀ ਕਵੈਤ ਵੇ, ਕੱਟੇ ਦੋਹਾਂ
ਇੱਕ ਥੱਪੜ ਵਿੱਚ ਇਹਨੇ ਸ਼ਹੀਦ ਹੋ ਜਾਣਾ ਭਰਾਵਾ। ਫੌਜੀ ਨਾ ਨਾ ਡੋਜੀ। ਫੌਜੀ ਤਾਂ ਬੰਦੂਕ ਤੋਂ ਵੀ ਛੋਟਾ।
ਨੀ ਮਿੱਠੀ ਕੈਦ ਵੇ, ਤੇਰਾ ਸੈਨਿਕ ਪੱਤਰ ਗੱਲਾਂ
ਬਾਈ ਤੂੰ ਲੈ ਨਜ਼ਾਰੇ, ਸਾਨੂੰ ਗੋਲੀ ਮਾਰ ਦੇ। ਬਾਬਾ ਸ਼ਨੀ ਦੇਵਤਾ ਲੱਗਦਾ ਇਹ ਤਾਂ।
ਦੱਸ ਕੇ 70, ਤੇਰਾ ਸੈਨਿਕ ਪੱਤਰ ਗੱਲਾਂ ਦੱਸ ਕੇ 70।
ਤਾਂ ਹੀ ਸਾਰੇ ਆਪਣੇ ਨਾਮ ਪਿੱਛੇ ਆਰਮੀ ਲਿਖਾਉਣ ਤੋਂ ਹਟ ਗਏ। King cobra.
ਜਿਵੇਂ ਜੱਟ ਤੇਰੇ ਲਈ ਤੜਫਿਆ, ਇੱਕ ਦਿਨ ਤੂੰ ਵੀ ਤੜਫੇਂਗੀ।
ਕੀ ਕਹਿੰਦਾ ਡਾਕਟਰ ਬਾਈ, ਕਿੰਨਾ ਟਾਈਮ ਚੱਲੂ ਦਵਾਈ? ਦੰਦੀ ਵੱਢ ਜਾ ਕੇ ਉਹਦੇ ਇੱਕ ਤਰ੍ਹਾਂ।
ਲੱਖ ਗੈਰਾਂ ਦੀ ਹੋ ਜਾਣੀ ਸਾਡੇ ਦਿਲ ਵਿੱਚ ਧੜਕੇਂਗੀ।
ਪਿਸਟਲ ਲਿਆ, ਮੇਰੇ 'ਚ ਗੋਲੀ ਮਾਰ ਦੇ ਜਾ ਕੇ, ਮੈਂ ਨਾਲ ਤੇਰੇ। ਦੰਦ ਨਾ ਨਾ ਤੰਗਲੀ, ਦੰਦ ਏਦਾਂ ਜਿੱਦਾਂ ਪਹਾੜੀ ਸਲੇਡਾ ਹੁੰਦਾ। ਮੱਝਾਂ ਦਾ ਕੀ ਕਰੀਏ ਹੁਣ ਬਾਈ? ਵੀਰ, ਬਹਿ ਕੇ ਦੱਸ ਗੱਲ ਕੀ ਹੋਈ ਆ? ਘਰ ਦੇ ਵੀ ਪੰਪ ਹੀ ਦਿੰਦੇ ਜਾਂ ਗਾਲਾਂ ਪੈਂਦੀਆਂ ਹੁੰਦੀਆਂ? ਜਿਹਦੀ ਕੋਠੇ ਦਾਣੇ ਉਹਦੇ ਕਮਲੇ ਸਿਆਣੇ। ਕੋਈ ਕਰ ਦੋ ਮਿੰਟੂ ਬਾਈ ਨੂੰ ਫੋਨ, ਪਿੰਡ ਤੋਂ ਚੱਕ ਕੇ ਲੈ ਜੇ ਇਹਨੂੰ। ਵੀਰ, ਛੱਡ ਦੇ ਹੁਣ ਉਹਦਾ ਖਹਿੜਾ, ਜਵਾਕਾਂ ਵਾਲੀ ਹੋ ਗਈ ਆ। ਤੂੰ ਤਲਾਕ ਕਰਾ ਕੇ ਹਟੇਂਗਾ ਤਿਤਲੀ ਦਾ ਬਾਗੜ ਬਿੱਲਿਆ। ਲੱਗਦੇ ਹੱਥ ਤਿਤਲੀ ਵੀ ਨਾਲ ਉਡਾ ਕੇ ਲੈ ਜਾ। ਹੁਣ ਇਹ ਸਾਬਿਤ ਕੀ ਕਰਨਾ ਚਾਹੁੰਦਾ ਵਾ?
ਤੇਰੇ ਜਿਹੇ ਵਪਾਰੀਆਂ ਨੂੰ ਬੈਠੀਆਂ ਉਡੀਕਦੀਆਂ, ਮੇਰੇ ਜਿਹੀਆਂ ਰੋਂਦੀਆਂ ਨੇ।
ਹਟੀ ਨਾ ਜਿੰਨਾ ਚਿਰ ਛਾਤੀ 'ਚ ਲੱਤਾਂ ਨਹੀਂ ਪੈਂਦੀਆਂ। ਗਿਆਨੀ, ਕੁਝ ਕਰ ਵੀ ਲਿਆ, ਕੁਝ ਧੱਕੇ ਹੀ ਖਾਈ ਜਾਂਦਾ।
ਪੈਨਾ ਮੇਰਾ ਪੌਸ਼ ਮੇਰੇ ਥੱਲੇ, ਘੁੰਮਦਾ ਮੈਂ ਕੱਲੇ।
ਬਾਈ, ਫਿਲਮਾਂ 'ਚ ਟਰਾਈ ਕਰ, ਹੀਰੋ ਤੋਂ ਚਪੇੜਾਂ ਖਾਇਆ ਕਰੀਂ। ਵੀਰ, ਐਸਾ ਕਿਹੜਾ ਕੀੜਾ ਜਿਹੜਾ ਤੈਨੂੰ ਟਿਕਣ ਨਹੀਂ ਦਿੰਦਾ?
ਜਿੱਥੇ ਵੀ ਜਾਵਾਂ ਹੁਣ ਮੇਰੀ ਚੱਲੇ।
ਬਾਈ, ਖੜ ਕੇ ਦੱਸ ਗੱਲ ਕੀ ਹੋਈ ਆ? ਡੋਲਾ ਚੈੱਕ ਕਰੋ, ਸਨੀ ਦਿਓਲ ਦੇ ਚਾਚੇ ਦਾ ਮੁੰਡਾ। ਵੀਰ, ਭਾਬੀ ਦਾ ਫੋਨ ਤਾਂ ਠੀਕ ਕਰਾ ਦੇ ਪਹਿਲਾਂ।
ਤੂੰ ਕਰੀਂ ਫੋਨ ਮੇਰਾ ਮੈਨੇਜਰ ਚੱਕੂਗਾ ਮੇਰਾ ਪਰਸ।
ਬਾਈ, CID 'ਚ ਤੈਨੂੰ ਲਾਸ਼ ਦਾ ਰੋਲ ਮਿਲ ਜੂਗਾ। ਭੋਰਨ ਵਾਲੇ ਭੋਰ ਜਾਂਦੇ ਪਾੜ ਕੇ ਸੀਨਾ ਪੱਥਰਾਂ ਦਾ।
ਇੱਥੇ ਕੋਈ ਕਿਸੇ ਦਾ ਹੈ ਨੀ, ਇੱਕ ਮੇਰਾ ਤੂੰ
ਕੀ ਕਹਿੰਦਾ ਡਾਕਟਰ, ਕਦੋਂ ਤੱਕ ਠੀਕ ਹੋ ਜੂ? ਜੇ ਤੇਰੇ ਆਹ ਲੱਛਣ ਰਹੇ, ਮਾਲਕ ਵੀ ਥੋੜਾ ਟਾਈਮ ਹੀ ਆ। ਮਾਮਾ, ਹੁਣ ਕੀ ਹੋਇਆ ਜਿਹੜੇ ਸਿੰਗਰਾਂ ਦੇ ਨਾਮ ਲੈਂਦਾ ਸੀ?
ਮਾਲਕਾ ਨੀ, ਇੱਕ ਮੇਰਾ ਤੂੰ ਮਾਲਕਾ।
ਮਾਲਕ ਕਰਕੇ ਮੈਂ ਚੁੱਪ ਬੈਠਾ, ਨਹੀਂ ਤਾਂ ਹੁਣ ਤੱਕ ਗਾਲ ਨਿਕਲ ਹੁੰਦੀ। ਜਦੋਂ ਸਾਰੇ ਜਾਣੇ ਕੰਮ ਕਰਨ ਤੋਂ ਨਾ ਕਰ ਦੇਣ। ਜੇ ਮਾਲਕ ਰੀਲਾਂ ਦੇਖਦਾ ਹੁੰਦਾ, ਉਹਨੇ ਤੇਰੀ ਛਾਤੀ ਲੱਤਾਂ ਮਾਰਨੀਆਂ ਸੀ। ਜਿੱਦਾਂ ਦੇ ਤੇਰੇ ਲੱਛਣ, ਜ਼ਿੰਮੇਵਾਰੀ ਮਾਲਕ ਨੇ ਵੀ ਨਹੀਂ ਲੈਣੀ। ਦੰਦ ਕੱਢਦਾ ਹਰਾਮਜ਼ਾਦਾ, ਥੋੜੇ ਦੰਦ ਵੀ ਛੋਟੇ ਕਰ ਯਾਰ। ਬਾਈ, ਦੰਦ ਵੇਚਣੇ ਆ, ਮੈਂ ਕਿਸੇ ਦੇ ਮਾਰਨੇ ਸੀ। ਖੁਰਪਾ ਹੀ ਕਹਿ ਦੇ। ਦੰਦ ਨਾ ਨਾ ਕੁਹਾੜੀ। ਦੰਦ JCB ਵਰਗੇ ਲੱਗਦੇ ਤੇ ਤਾਂ ਦੰਦਾਂ ਨਾਲ ਹੀ ਕੈਂਚੀ ਤਿੱਖੀ ਕੀਤੀ ਹੋਣੀ ਇਹਨਾਂ ਨੇ।
ਪਾਰ ਰਿੱਝਦਾ ਪਾਣੀ ਫੈਰ ਮਾਂ ਬਿਲ ਹੋ ਕੇ ਤੇਰੇ ਯਾਰ ਦੀਆਂ।
ਲੱਗਿਆ ਰਹਿ ਭੋਰਨ ਤੇ, ਅਸੀਂ ਵੀ ਵਿਹਲੇ ਹੀ ਆ ਬਾਈ। ਜਿੰਨਾ ਮਰਜ਼ੀ ਜ਼ੋਰ ਲਾ ਲਾ, ਇੰਸਟਾਗ੍ਰਾਮ ਨਹੀਂ ਡਿਲੀਟ ਕਰਦਾ। ਵੀਰ, ਗੰਦੀਆਂ ਸਰਕਾਰਾਂ ਨੇ ਤੈਨੂੰ ਮਰਵਾ ਦੇਣਾ।
ਦੀਆਂ ਫੁੱਲ ਰਿਪੋਰਟਾਂ ਹੋ ਕੇ ਨੀ ਤੇਰੇ ਯਾਰ ਦੀਆਂ ਜਿਉਂਦਾ ਰਹਿ ਬਸ ਗੁਲਾਬ ਸਿੱਧੂ ਵੀਰਾ।
ਸੋਨੂ ਸੀਤੋ ਵਾਲੇ ਨੂੰ ਟੱਕਰ ਮਿਲ ਗਈ ਆ ਹੁਣ ਤਾਂ। ਗੁਲਾਬ ਸਿੱਧੂ ਨੇ ਤੇਰੀ ਛਾਤੀ 'ਚ ਲੱਤਾਂ ਮਾਰਨੀਆਂ ਆ ਕੇ। ਐਦਾਂ ਨਹੀਂ ਘਰ ਪੈਣਾ ਯਾਰ, ਦਿਹਾੜੀ ਜਾਣਾ ਪੈਣਾ ਮਿਸਤਰੀ ਨਾਲ।
ਨਰੇਸ਼ ਖਰੜ ਵਾਲਾ, ਵਾਟਾ ਗੁਲਾਬ ਸਿੱਧੂ ਐਂਡ ਟੈਟੂ ਨਰੇਸ਼ ਕੁਮਾਰ। ਸਤਿ ਸ੍ਰੀ ਅਕਾਲ ਵੀਰੇ।
ਵੀਰ, ਜੇ ਗਾਣਾ ਨਹੀਂ ਆਉਂਦਾ, ਸ਼ਰਮ ਤਾਂ ਆਉਂਦੀ ਹੋਣੀ ਆ। ਮੈਂ ਤੈਨੂੰ ਤੇਰੀ ਬੈਲਟ ਨਾਲ ਹੀ ਕੁੱਟਣਾ ਵਾ।
ਜਾਣਾ ਪੈਣਾ ਫੇਰ ਸਕੂਲੇ।
ਜੇ ਕੋਈ ਵੀਰ ਵਧੀਆ ਨਹੀਂ ਕਹਿ ਸਕਦਾ, ਬੇਨਤੀ ਆ ਗਾਲਾਂ ਜ਼ਰੂਰ ਕੱਢੋ। ਕਟਾਪੇ ਵਾਲਾ ਐਕਸ਼ਨ ਥੋੜਾ ਜਿਹਾ ਗਲਤ ਲੱਗਦਾ।
ਛੁੱਟੀਆਂ ਵਿੱਚ ਲੁੱਟੇ ਸੀ ਬੁੱਲੇ, ਛੁੱਟੀਆਂ ਵਿੱਚ ਲੁੱਟੇ ਸੀ ਬੁੱਲੇ, ਛੁੱਟੀਆਂ ਦਾ
ਰੀਲਾਂ ਦੀ ਭੈਣ ਕੱਢਤੀ ਇਹਨਾਂ ਨੇ, ਕੰਮ ਕਿੱਥੋਂ ਪੂਰਾ ਹੋਣਾ ਇਹਨਾਂ ਦਾ? ਵੀਰ, ਰਾਹ ਵਿੱਚ ਕਿਡਨੈਪ ਕਰ ਲੋ ਇਹਨੂੰ ਕੋਈ।
ਪੂਰਾ ਨਹੀਂ ਹੋਇਆ, ਛੁੱਟੀਆਂ ਦਾ ਪੂਰਾ ਨਹੀਂ ਹੋਇਆ, ਲੱਗਦਾ ਸੀ ਉਦੋਂ ਦਿਨ ਨੇ ਖੁੱਲੇ, ਲੱਗਦਾ ਸੀ।
ਇਹਨੂੰ ਤਾਂ ਆਪਣੇ ਜਵਾਕਾਂ ਦੀਆਂ ਨਿੱਕਰਾਂ ਵੀ ਪੂਰੀਆਂ ਆ ਜਾਂਦੀਆਂ ਹੋਣੀਆਂ। ਇਹਦੀ ਤਾਰ ਕਿੱਥੇ ਆ ਯਾਰ? ਤਾਰ ਬੰਦ ਕਰੋ ਇਹਨੂੰ।
ਉਹ ਸਾਡੇ ਚੱਲਣ ਲਾਏ ਨੇ, ਕੀ ਚਲਾਉਣਗੇ ਮਿੱਤਰਾਂ ਨੂੰ।
ਲੱਗਦਾ ਆਉਂਦੇ ਸਾਲ ਬੀਬੀ ਦੇ ਭੋਗ ਦੀ ਰੋਟੀ ਖਵਾਊਗਾ। ਬਸ ਕਰ ਬਾਬਾ, ਜੀ ਲੈਣ ਦੇ ਦਾਦੀ ਨੂੰ ਥੋੜੇ ਦਿਨ। ਉਹ ਬਸ ਕਰ ਬਾਬਾ, ਬੇਬੇ ਦਾ ਜਵਾੜਾ ਨਾ ਬਾਹਰ ਕੱਢ ਦੀਂ।
ਜੱਟਾ ਬਾਜ ਵੀ ਦਿਸਦੇ ਕਾਂ ਜੇ ਤਿੱਤਰਾਂ ਨੂੰ।
ਆਓ ਪੇਟੀ
ਹਟੀ ਨਾ ਜਿੰਨਾ ਚਿਰ ਪੋਤੇ ਤੇਰੀ ਛਾਤੀ ਤੇ ਤਜੇਬ ਨਹੀਂ ਪਾਉਂਦੇ। ਤੂੰ ਬੁੜੀ ਨਾ ਮਾਰ ਲਈ ਭਰਾਵਾ।
ਲੰਕਾ ਸਾਡੀ ਢਾਉਣ ਨੂੰ ਫਿਰਦੇ ਨੇ।
ਇਹਨੇ ਗਰੀਬਣੀ ਦੀ ਧੌਣ ਤੋੜ ਦੇਣੀ ਆ ਪਤੰਦਰ ਨੇ। ਧੌਣ ਨਾ ਤੋੜਦੀ ਬੁੜੀ ਦੀ, ਆਖਰ ਆਈ ਆ ਤੈਨੂੰ ਚੌਰਿਆ।
ਪਤਾ ਲੱਗਿਆ ਕਿ ਭਰਾ ਸਾਡਾ ਟਾਈਮ ਚੱਕਣ ਨੂੰ ਫਿਰਦਾ ਹੈ। ਅਸੀਂ ਸੋਚਿਆ ਭਰਾ ਨੂੰ ਕਿਉਂ ਤਕਲੀਫ ਦੇਣੀ।
ਸੁੱਖਾ ਨਾ ਨਾ ਕਈ ਦਿਨਾਂ ਦਾ ਭੁੱਖਾ। ਪਤੰਦਰਾ, ਵਾਲ ਕਟਾ ਲਾ, ਹੋਸ਼ ਆਵੇ ਤੈਨੂੰ। ਜੇ ਸੁੱਚਾ ਜਿੰਦਾ ਹੋਣਾ, ਉਹਨੇ ਤੈਨੂੰ ਬੰਨ ਕੇ ਕੁੱਟਣਾ ਸੀ।
ਅਸੀਂ ਆਪ ਆ ਗਏ।
ਸੁੱਚੇ ਬਾਈ।
ਹਾਂ।
ਤੇਰੇ ਨਾਲ ਤਾਂ ਮੇਰਾ ਕੋਈ ਰੌਲਾ ਹੀ ਨਹੀਂ।
ਸੁੱਚਾ ਨਾ ਨਾ ਲੁੱਚਾ ਟੰਮੂ, ਸੁੱਖਾ ਕਾਲੋ ਨਾ ਨਾ ਭੁੱਖਾ ਕਲਮਾ। ਬਾਈ, ਤੂੰ ਕਿਸੇ ਦਾ ਸਾਈਕਲ ਚੱਕਿਆ, ਫੇਰ ਟਾਈਮ ਚੱਕਣਗੇ ਤੇਰਾ। ਹਾਂਜੀ ਮਿੱਤਰੋ, ਇਹੀ ਅੱਜ ਦੀ ਵੀਡੀਓ। I hope ਤੁਹਾਨੂੰ ਵੀਡੀਓ ਵਧੀਆ ਲੱਗੀ ਹੋਏਗੀ। ਜੇ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਇੱਕ ਵਧੀਆ ਜਿਹਾ comment ਕਰਕੇ ਜਰੂਰ ਦੱਸਿਓ ਤੁਹਾਨੂੰ ਕਿੱਦਾਂ ਲੱਗੀ ਵੀਡੀਓ। comment ਕਰਕੇ ਇਹ ਵੀ ਦੱਸਿਓ ਤੁਸੀਂ ਕਿਹੜੇ ਪਿੰਡ, ਕਿਹੜੇ ਸ਼ਹਿਰ ਤੋਂ ਵੀਡੀਓ ਦੇਖਦੇ ਹੋ ਤੇ ਜੇ ਤੁਹਾਨੂੰ ਹਾਈਪ ਦੀ ਆਪਸ਼ਨ ਦਿਖ ਰਹੀ ਹੈ ਤਾਂ ਵੀਡੀਓ ਨੂੰ ਹਾਈਪ ਜਰੂਰ ਦੇ ਦਿਓ ਤਾਂ ਜੋ ਚੈਨਲ ਗਰੋ ਹੋ ਸਕੇ। ਸੋ ਇਹੀ ਅੱਜ ਦੀ ਵੀਡੀਓ, ਮਿਲਦੇ ਆ ਤੁਹਾਨੂੰ ਨੈਕਸਟ ਵੀਡੀਓ ਦੇ ਵਿੱਚ। Thank you so much guys.